ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਜਿਹੜਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਚੰਦੜ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਗਿਆ। ਘਰੇਲੂ ਪਰਿਵਾਰ ਨੇ ਇੱਕ ਝੋਟੀ ਆਪਣੇ ਘਰੋਂ ਫੋਰ ਸੇਲ ਵਿਕਾਊ ਕੀਤੀ ਆ, ਪਹਿਲਣ ਕੱਟੀ ਆ। ਬਾਕੀ ਸਾਰੀ ਡਿਟੇਲ ਆਪਾਂ ਮਾਲਕ ਤੋਂ ਲੈ ਲਾਂਗੇ, ਕਿੰਨੇ ਦਿਨ ਇਹਦੇ ਸੂਣ ਚ ਬਾਕੀ ਆ ਸੱਜਣੋ, ਕਿੰਨੀ ਇਹਦੀ ਉਮਰ ਹੋ ਗਈ। ਤੇ ਬਾਕੀ ਲਿਅਲਟੀ ਲੂਟੀ ਕੱਟੀ ਨੇ ਚੰਗੀ ਪੱਟੀ ਹੋਈ ਆ, ਥਣ ਦਾ ਸਾਈਜ਼ ਸੋਹਣਾ ਬਣਾ ਜੂਗੀ, ਕਿਉਂਕਿ ਹਜੇ ਇਹਨੇ ਮੁੱਢ ਜਿਹੜਾ ਪੱਟਿਆ ਉਹ ਤੇ ਮੰਨ ਕੇ ਚੱਲੋ ਵੀ ਸੱਜਣੋ ਮੁੱਢ ਤੇ ਵਿਰਲਾਂ ਜਿਹੜੀਆਂ ਨਾ ਇਹਦੀਆਂ ਇੱਥੋਂ ਚੈੱਕ ਕਰ ਲਓ। ਥੋੜੀ ਜੀ ਕੈਮਰੇ ਤੋਂ ਸੱਜਣੋ ਡਰਦੀ ਆ।
ਉਧਰ ਨੂੰ ਹੋ ਜਾ, ਝੋਟੀ ਵੱਲ ਨੂੰ, ਵਿੱਚ ਫੋਟੋ ਆ ਗਈ।
ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਮੇਰਾ ਭਰਾ?
ਬਸ ਵਧੀਆ ਜੀ, ਚੜ੍ਹਦੀ ਕਲਾ ਸੰਧੂ ਸਾਹਿਬ।
ਚੜ੍ਹਦੀ ਕਲਾ ਨਾ? ਨਾਂ ਕੀ ਮੇਰੇ ਭਰਾ ਦਾ?
ਗੁਰਮੀਤ ਸਿੰਘ ਜੀ।
ਸਨ ਆਫ ਵੀਰੇ?
ਗੁਰਚਰਨ ਸਿੰਘ ਜੀ।
ਮੋਬਾਈਲ ਨੰਬਰ ਕੀ ਹੈ ਵੀਰੇ?
ਚੁਰਾਨਵੇਂ ਛੇ ਬੱਤੀ ਜੀ ਪੈਂਤੀ ਦੋ ਸੌ ਅਠਾਰਾਂ।
ਇੱਕ ਵਾਰੀ ਹੋਰ ਰਿਪੀਟ ਕਰੀ।
ਚੁਰਾਨਵੇਂ ਛੇ ਸੌ ਬੱਤੀ ਪੈਂਤੀ ਦੋ ਸੌ ਅਠਾਰਾਂ।
ਇਹ ਆਪਣੇ ਘਰ ਦੀ ਝੋਟੀ ਹੈ ਨਾ?
ਹਾਂਜੀ ਹਾਂਜੀ, ਘਰ ਦੀ ਹੈ ਜੀ ਆਪਣੀ।
ਵਪਾਰ ਲੈਣ ਦਾ ਤਾਂ ਨਹੀਂ ਕੰਮ?
ਨਾ ਜੀ ਨਾ ਜੀ, ਬਿਲਕੁਲ ਨਹੀਂ।
ਤੇ ਵੀਰੇ ਇਹ ਸੂਆ ਪਹਿਲਾਂ ਹੀ ਆ?
ਪਹਿਲਾ ਸੂਆ ਜੀ।
ਦਿਨ ਕਿੰਨੇ ਪਏ ਇਹਦੇ ਸੂਣ 'ਚ?
ਦਿਨੇ ਤੇ ਪੰਜ ਕੁ ਦਿਨ ਆ ਜੀ।
ਪੰਜ ਦਿਨ ਹਜੇ ਪਏ ਆ। ਮੰਨ ਲਾ ਅੱਜ ਤੇਈ ਤਰੀਕ ਹੋ ਗਈ, ਅਠਾਈ ਨੂੰ ਦਿਨ ਪੂਰੇ ਹੁੰਦੇ ਆ।
ਅਠਾਈ ਨੂੰ ਦਿਨ ਪੂਰੇ ਆ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਇਹ ਟੀਕੇ ਤੋਂ ਗੱਭਣ ਆ ਕਿ ਵੀਰੇ ਮਾਲੀ ਤੋਂ?
ਇਹ ਮਾਲੀ ਤੋਂ ਜੀ, ਆਪਣਾ ਘਰ ਦਾ ਮਾਲੀ ਸੀ ਜੀ।
ਠੀਕ ਆ।
ਉਹਦੇ ਵਿੱਚ ਇਹ ਸੀ, ਸਾਨੂੰ ਤਾਂ ਸਗੋਂ ਪਤਾ ਹੀ ਨਹੀਂ ਲੱਗਿਆ, ਇਹਨੇ ਝੋਟੀ ਨੇ ਤਾਰਾਂ ਕੀਤੀਆਂ ਹੋਈਆਂ ਸੀ ਜੀ।
ਠੀਕ ਆ।
ਤੇ ਉਹਦੇ ਕਾਰਨ ਅਸੀਂ ਸ਼ੱਕੋ ਸ਼ੱਕੀ ਜੇ ਰਹਿ ਗਏ ਤੇ ਕੁਦਰਤੀ ਝੋਟੀ ਰਹਿ ਗਈ ਜੀ।
ਅੱਛਾ, ਮਾਲੀ ਤੋਂ ਬਣ ਗਈ, ਤੁਹਾਨੂੰ ਪਤਾ ਹੀ ਨਹੀਂ ਲੱਗਿਆ।
ਹਾਂ, ਇਹਦੀ ਉਮਰ ਬਿਲਕੁਲ ਛੋਟੀ ਹੈ ਜੀ।
ਠੀਕ ਹੈ। ਕਿੰਨੇ ਚਿਰ ਦੀ ਹੋ ਗਈ?
ਚੌਗੀ ਹੁਣ ਆਈ ਆ।
ਅੱਛਾ, ਠੀਕ ਆ। ਤੇ ਪੰਜ ਦਿਨ ਬਾਕੀ, ਭਾਰ ਭੂਰ ਦੀ ਸ਼ਿਕਾਇਤ ਤਾਂ ਨਹੀਂ ਕੋਈ?
ਨਾ ਜੀ ਨਾ, ਬਿਲਕੁਲ ਨਹੀਂ।
ਓਕੇ ਆ।
ਓਕੇ ਹੈ ਜੀ।
ਤੇ ਵੀਰੇ ਇਹਦਾ ਆਪਾਂ ਰੇਟ ਕੀ ਰੱਖਾਂਗੇ?
ਰੇਟ ਇਹਦਾ ਰੱਖਾਂਗੇ ਜੀ ਆਪਾਂ ਇੱਕ ਲੱਖ ਰੁਪਏ ਜੀ।
ਠੀਕ ਹੈ ਵੀਰੇ, ਉਧਰ ਨੂੰ ਕਰਦੀ ਮੇਰਾ ਭਰਾ। ਲਓ ਵੀ ਸੱਜਣੋ, ਇੱਕ ਲੱਖ ਰੁਪਈਆ ਵੀਰ ਹਰੀ ਕਹਿੰਦੇ ਇਹਦਾ ਰੇਟ ਜਿਹੜਾ ਰੱਖਿਆ, ਤੇ ਬਾਕੀ ਤੁਸੀਂ ਕਨੈਕਟ ਕਰ ਲਿਓ ਕਿੱਥੇ ਤੁਹਾਡਾ ਸੌਦਾ ਹੁੰਦਾ। ਵੀਰੇ ਅੰਦਰ ਬੰਦ ਇਹਨੂੰ ਖੋਲ ਕੇ ਤੋਰ ਕਰਾ ਦਈਏ ਚੈੱਕ।
ਅੱਗੋਂ ਮੜਾ ਨੱਕ ਜੀ ਤੇ ਮਾਰੀ ਹੌਲੀ ਗਾਂ।
ਕੋਈ ਨਹੀਂ ਕੋਈ ਨਹੀਂ, ਆਪਾਂ ਦੂਰ ਹੀ ਰਵਾਂਗੇ। ਸੱਜਣੋ ਥੋੜੀ ਡਰਦੀ ਆ ਤੇ
ਲੱਕੜ ਪਈ ਲੱਕ ਨਾ ਜਾਵੇ।
ਕਰ ਲਓ ਤੋਰ ਚੈੱਕ। ਬੈਕ ਸਾਈਡ ਤੋਂ ਸੱਜਣੋ ਥਣ ਲੇਵੇ ਦੀ ਕੁਆਲਿਟੀ ਜਿਹੜੀ ਚੈੱਕ ਕਰ ਲਓ, ਇੱਥੋਂ ਨਜ਼ਰ ਮਾਰ ਲਓ। ਬਾਈ ਹਰਾਂ ਦੇ ਘਰੇ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।